ਜਦੋਂ ਠੰਡ ਹੁੰਦੀ ਹੈ ਨਾ, ਜ਼ਿਆਦਾ ਠੰਡ ਹੋ ਜਾਂਦੀ ਹੈ, ਜਦੋਂ ਬੱਦਲਵਾਈ ਜਿਹੀ ਹੋ ਜਾਂਦੀ ਹੈ, ਅਤੇ ਉਦੋਂ ਫਿਰ ਐਂ ਜੀਅ ਕਰਦਾ ਹੈਗਾ ਵੀ ਕੋਈ ਨਾ ਕੋਈ ਵਧੀਆ ਜਿਹੀ ਚੀਜ਼ ਬਣਾ ਲਈਏ ਜਿਹੜੀ ਗਰਮ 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 ਆਪਣੇ ਅੰਦਰ ਸੁੱਟੀਏ ਅਤੇ ਵਧੀਆ ਜਿਹਾ ਸਵਾਦ ਆਵੇ ਅਤੇ ਮਸਤੀ ਮਾਰੀਏ ਅਤੇ ਨਜ਼ਾਰੇ ਲੁੱਟੀਏ, ਹੈ ਨਾ। ਤੁਹਾਨੂੰ ਵੀ ਪਤਾ ਹੀ ਹੈ। ਅਤੇ ਭਾਈ ਮੈਂ ਕੀ ਕੀਤਾ, ਮੈਂ ਆਖਿਆ ਚੱਲ ਮਨਾ ਹੋ ਜਾ ਖੜ੍ਹੇ, ਨਹੀਂ ਰਜਾਈਆਂ 'ਚ ਬੈਠੇ ਤੋਂ ਸਰਦਾ ਹੈਗਾ, ਆਪਣੇ ਚੱਕ ਲਾ ਗੰਢੇ ਟਮਾਟਰ। ਮੈਂ ਕੀ ਕੀਤਾ ਜੀ, ਦੋ ਗੰਢੇ ਚੱਕ ਲਏ ਅਤੇ ਨਾਲ ਮੈਂ ਕੀ ਕੀਤਾ, ਇਹਨਾਂ ਨੂੰ ਚੀਰਾ ਚਰਾਈ ਦਾ ਇਹਦਾ ਕੰਮ ਸ਼ੁਰੂ ਕਰਤਾ। ਮੈਂ ਕਿਹਾ ਕੇਰਾਂ ਫਟਾਫਟ ਇਹਨਾਂ ਦੀ ਵੱਢਾ ਟੁੱਕੀ ਕਰਾਂ ਅਤੇ ਇਹਨਾਂ ਨੂੰ ਨਾ ਇਕੱਠਾ ਕਰਕੇ ਸਮਾਨ ਮੈਂ ਰੱਖ ਲਿਆ ਅਤੇ ਵਿੱਚ ਹੀ ਚੀਰ ਲਏ ਜੀ ਆਲੂ। ਠੀਕ ਹੈ, ਆਲੂ ਦੇਖੋ ਕਿਵੇਂ ਰੰਗ ਬਰੰਗੇ ਫੁੱਲ ਕੱਢੀ ਆਉਂਦੇ ਨੇ ਵਿੱਚ, ਹੈ ਨਾ। ਇਹਨਾਂ ਦੇ ਵਿੱਚ ਜਾਮਣੀ ਜਾਮਣੀ ਫੁੱਲ ਅਤੇ ਵਿੱਚੇ ਚੱਕ ਲਏ ਮੈਂ ਆਹ ਸੂੰਗਰੇ ਮੂੰਗਰੇ, ਮੂੰਗਰੇ ਸੂੰਗਰੇ ਚੱਕ ਲਏ ਜੀ। ਮੂੰਗਰੇ ਚੱਕ ਕੇ ਜਦੋਂ ਮੈਂ ਇਹ ਕੱਟਣ ਲੱਗੀ ਨਾ, ਤੇ ਮੇਰੇ ਇੱਕ ਗੱਲ ਯਾਦ ਆ ਗਈ। ਇੱਕ ਭੂਕਣਾ ਹੁੰਦਾ ਸੀਗਾ ਆਪਣੇ ਖੇਤਾਂ 'ਚੋਂ, ਆਮ ਹੀ ਉੱਗਰਿਆ ਆਉਂਦਾ ਹੁੰਦਾ ਸੀਗਾ। ਅਤੇ ਭਾਈ ਅਸੀਂ ਜਦੋਂ ਛੋਟੀਆਂ ਛੋਟੀਆਂ ਹੁੰਦੀਆਂ, ਮਿੱਟੀ ਦੇ ਭਾਂਡੇ ਜਿਹੇ ਲੈ ਲੈਂਦੀਆਂ, ਨਿੱਕੀਆਂ ਨਿੱਕੀਆਂ ਕੁੱਜੀਆਂ ਜਿਹੀਆਂ, ਚੱਪਣੀਆਂ ਜਿਹੀਆਂ, ਅਤੇ ਨਿੱਕਾ ਜਿਹਾ ਚੁੱਲ੍ਹਾ ਬਣਾ ਕੇ ਨਾ ਛੋਟਾ ਜਿਹਾ ਡਲੀਆਂ ਦਾ, ਅਤੇ ਉਹਦੇ ਥੱਲੇ ਡੱਕੇ ਜਿਹੇ ਲਾ ਕੇ ਅਤੇ ਮੂੰਗਰੇ ਚੱਕ ਲੈਣੇ, ਵਿੱਚ ਪਾਣੀ ਪਾ ਲੈਣਾ ਅਤੇ ਘਰੋਂ ਚੋਰੀਓਂ ਚੱਕ ਲਿਆਉਣਾ ਜੀ ਨੂਣ ਮਿਰਚ। ਮਾਂ ਤੋਂ ਕਹਿਣਾ ਵੀ ਮਾਂ ਲੜੂਗੀ, ਆਖੂਗੀ ਨੂਣ ਮਿਰਚ ਖਰਾਬ ਕਰੀ ਜਾਂਦੀ ਹੋ। ਚੱਕਣਾ ਉੱਥੋਂ ਅਤੇ ਲਿਆ ਕੇ ਉਹਦੇ ਵਿੱਚ ਕਰਕੇ ਇਕੱਠਾ ਅਤੇ ਥੱਲੇ ਅੱਗ ਬਾਲ ਦੇਣੀ। ਉਹ ਵਿਚਾਰਾ ਰਿੱਝੀ ਜਾਂਦਾ, ਕਹਿੰਦੀਆਂ ਮੂੰਗਰੇ ਧਰਦੀਆਂ, ਉਦੋਂ ਉਹ ਮੂੰਗਰੇ ਲੱਗਦੇ ਹੁੰਦੇ ਸੀਗੇ। ਆਹ ਲਓ ਜੀ, ਆਪਣੇ ਦੇਖੋ ਆਪਾਂ ਲਾ ਤਾ ਤੜਕਾ। ਮੈਂ ਕਹਿੰਦੀ ਇਹ ਤੜਕ ਫੜਕ ਕਰਤੇ ਮੂੰਗਰੇ, ਜੀਰੇ ਦਾ ਤੜਕਾ ਲਾਤਾ ਅਤੇ ਵਿੱਚੇ ਮੂੰਗਰੇ ਅਤੇ ਵਿੱਚੇ ਆਲੂ ਗੰਢੇ ਪਾ ਕੇ ਸਾਰਾ ਕੁਛ ਆਪਾਂ ਤਿਆਰ ਕਰਤਾ। ਅਤੇ ਇਹਨਾਂ ਦਾ ਮਤਲਬ ਤੜਕਾ ਵੀ ਆਪਾਂ ਇਹੋ ਜਿਹਾ ਲਾਇਆ ਜੀ, ਗਵਾਂਢੀਆਂ ਤੱਕ ਪਹੁੰਚ ਜਾਂਦੀ ਆ ਆਪਣੇ ਤੜਕੇ ਦੀ ਖੁਸ਼ਬੂ। ਅਤੇ ਮੈਂ ਕਹਿੰਦੀ ਹਾਂ ਕਈ ਵਾਰੀ ਤਾਂ ਖੰਘਣ ਹੀ ਲੱਗ ਜਾਂਦੇ ਜਦੋਂ ਤੜਕੇ ਦਾ ਮਸਾਲਾ ਜ਼ਿਆਦਾ ਮੱਚ ਜਾਂਦਾ ਨਾ ਵਿੱਚ ਮਿਰਚਾਂ ਮੁਰਚਾਂ। ਅਤੇ ਮੈਂ ਕਹਿ ਦਿੰਦੀ ਹਾਂ ਕੋਈ ਗੱਲ ਨਹੀਂ, ਤੁਸੀਂ 2 ਮਿੰਟ ਖੰਘ ਲਓ, ਇੰਨੇ ਨਾਲ ਮੇਰੀ ਸਬਜ਼ੀ ਵਧੀਆ ਬਣ ਜੂਗੀ, ਤੁਹਾਡਾ ਕੁਛ ਨਹੀਂ ਜਾਂਦਾ ਭਾਈ, ਤੁਹਾਨੂੰ ਤਾਂ 2 ਮਿੰਟ ਖੰਘ ਆਉਂਦੀ ਹੈ, ਤੁਸੀਂ ਖੰਘ ਲਓ। ਅਤੇ ਆਹ ਲਓ ਜੀ, ਆਪਾਂ ਉਹਦੇ ਵਿੱਚ ਪਾਤਾ। ਹਜੇ ਤੱਕ ਆਪਾਂ ਮਿਰਚਾਂ ਨਹੀਂ ਪਾਈਆਂ, ਨਹੀਂ ਤਾਂ ਉਹਨਾਂ ਨੂੰ ਖੰਘ ਛਿੜ ਪੈਂਦੀ। ਮੈਂ ਕਿਹਾ ਚੱਲ ਮਿਰਚਾਂ ਮਨਾ ਬਾਅਦ 'ਚ ਪਾਵਾਂਗੇ, ਕਾਹਦੇ ਵਾਸਤੇ ਗਵਾਂਢੀ ਬਿਮਾਰ ਕਰਨੇ ਆ, ਹਨਾ ਆਪਾਂ। ਆਹ ਲਓ ਜੀ, ਵਿੱਚੇ ਆਪਾਂ ਟਮਾਟਰ ਪਾਤੇ ਜੀ। ਖੈਰ ਮੇਰੇ ਪੜੋਸੀ ਬਹੁਤ ਚੰਗੇ ਆ ਵਿਚਾਰੇ, ਉਹਨਾਂ ਨੂੰ ਪਤਾ ਹੈ, ਉਹਨਾਂ ਨੂੰ ਸਾਰਾ ਦਿਨ ਪਤਾ ਵੀ ਇਹ ਜਾਂ ਤਾਂ ਫਿਰ ਬੈਠੀ ਰਹਿੰਦੀ ਹੈ ਅਤੇ ਜੇ ਉੱਠਦੀ ਹੈ ਤਾਂ ਫਿਰ ਵਿਚਾਰੀ ਕੁਛ ਨਾ ਕੁਛ ਇਹ ਇਹੋ ਜਿਹਾ ਤੜਕ ਫੜਕ ਕਰ ਲੈਂਦੀ ਹੈ। ਸਾਰੇ ਜਾਣਦੇ ਆ ਮੈਨੂੰ, ਕੋਈ ਨਹੀਂ ਮੇਰੇ ਤੋਂ ਗੁੱਝਿਆ ਹੈਗਾ ਅਤੇ ਨਾ ਮੈਂ ਗੁੱਝੀ ਹਾਂ ਕਿਸੇ ਤੋਂ। ਆਹ ਲਓ ਜੀ, ਆਪਾਂ ਵਿੱਚੇ ਟਮਾਟਰ ਪਾਤੇ ਵੀ ਜਿਹੜਾ ਕਿ ਮਸਾਲੇ ਦਾ ਨਾ ਗੰਢਿਆਂ ਗੁੰਢਿਆਂ ਦਾ ਇਹ ਸੌਰੀ ਗੰਢਿਆਂ ਦਾ ਨਹੀਂ, ਮਿਰਚਾਂ ਮੁਰਚਾਂ ਦਾ ਜਿਹੜਾ ਕੋਈ ਉਹ ਨਾ ਹੋਵੇ, ਸਾੜਾ ਨਾ ਪਵੇ, ਹੈ ਨਾ। ਆਹ ਲਓ ਜੀ, ਆਪਾਂ ਸਾਰਾ ਕੁਛ ਕਰ ਲਿਆ ਇਕੱਠਾ। ਮੈਂ ਕਹਿੰਦੀ ਜਿਹੜਾ ਆਹ ਇਕੱਠਾ ਜਿਹਾ ਸਮਾਨ ਪਾਉਣ 'ਤੇ ਲੱਜਤ ਆਉਂਦੀ ਹੈ ਨਾ। ਇੱਕ ਭੈਣ ਜੀ ਹੈ ਮੇਰੇ ਨਾਲ ਜੁੜੇ ਬਾਹਰਲੇ ਮੁਲਕ 'ਚੋਂ, ਇੰਗਲੈਂਡ 'ਚੋਂ, ਉਹ ਕਹਿੰਦੇ ਜਿੱਦਣ ਦੇ ਦੀਦੀ ਕਹਿੰਦੀ ਤੇਰੀ ਵੀਡੀਓ ਦੇਖਦੇ ਨਾ, ਅਸੀਂ ਵੀ ਸਾਰਾ ਕੁਝ ਇਕੱਠਾ ਪਾ ਕੇ ਅਤੇ ਫਰਾਈ ਪੈਨ 'ਚ ਧਰ ਦਿੰਦੇ ਹਾਂ, ਦੋਨੇ ਜੀ ਅਸੀਂ ਆ, ਕਹਿੰਦੀ ਦੋਨੇ ਜੀ ਤੁਸੀਂ ਹੋ, ਬਣਾ ਕੇ ਕਹਿੰਦੀ ਇਸ ਤਰ੍ਹਾਂ ਸਬਜ਼ੀ ਖਾਂਦੇ ਹਾਂ, ਕਹਿੰਦੀ ਬੜੀ ਸਵਾਦ ਲੱਗਦੀ ਹੈ। ਕਹਿੰਦੀ ਤੇਰੇ ਭਾਜੀ ਕਹਿ ਦਿੰਦੇ ਆ ਨਾ, ਤੂੰ ਐਂ ਕਰ ਆਪਣੇ ਆਲੂਆਂ ਦੀ ਸਬਜ਼ੀ 'ਚ ਵੀ ਦੁੱਧ ਪਾ ਲਾ, ਕਹਿੰਦੇ ਅਖੇ ਆਪਣੀ ਮੈਡਮ ਪਾਉਂਦੀ ਹੁੰਦੀ ਹੈ। ਮੈਂ ਹਰੇਕ ਸਬਜ਼ੀ 'ਚ ਦੁੱਧ ਪਾ ਲੈਂਦੀ ਹਾਂ। ਮੈਂ ਕਹਿੰਦੀ ਚੱਲ ਇੰਨੇ ਨਾਲ ਪਾਈਆ ਦੁੱਧ ਅੰਦਰ ਜਾਊਗਾ। ਆਹ ਲਓ ਜੀ, ਆਪਾਂ ਨਮਕ ਮਿਰਚ ਵੀ ਪਾ ਲਿਆ।
ਸਾਰਾ ਕੁਝ ਪਾ ਲਿਆ, ਜ਼ਿੰਦਗੀ ਦੇ ਨਜ਼ਾਰੇ ਲਓ ਚੰਗਾ ਖਾ ਕੇ। ਹੁਣ ਇਹ ਜਿਹੜੇ ਗਰਮ ਗਰਮ ਭਾਫਾਂ ਪਈਆਂ ਨਿਕਲਦੀਆਂ ਨੇ ਨਾ, ਇਹ ਭਾਫਾਂ ਹੁਣ ਮੈਂ ਮੂੰਹ ਚੋਂ ਪਾਣੀ ਲਿਆਉਂਦੀਆਂ ਵੀ ਕਦੋਂ ਤੱਤੀ ਜੀ ਰੋਟੀ ਪੱਕੇ ਤੇ ਕਦੋਂ ਆਪਾਂ ਭਾਫਾਂ ਨਿਕਲਦੀਆਂ ਰੋਟੀ ਸਬਜ਼ੀ ਦੀਆਂ ਰੋਟੀ ਦੇ ਉੱਤੇ ਧਰੀਏ। ਜੇ ਕਿਤੇ ਰੋਟੀ ਦੇ ਉੱਤੇ ਧਰ ਕੇ ਖਾ ਲਈਏ, ਉਦੋਂ ਵੀ ਜ਼ਿਆਦਾ ਸਵਾਦ ਲੱਗਦਾ। ਠੀਕ ਹੈ ਜੀ। ਕਈ ਵਾਰੀ ਮੈਂ ਕੀ ਕਰਦੀ ਹਾਂ ਨਾ, ਬਣਾ ਕੇ ਵੱਡੀ ਸਾਰੀ ਰੋਟੀ ਤੇ ਮੈਂ ਉੱਤੇ ਧਰ ਲੈਂਦੀ ਹਾਂ। ਆਹ ਥੋੜ੍ਹਾ ਜਿਹਾ ਆਪਾਂ ਪਾਣੀ ਪਾ ਦਿੰਦੇ ਹਾਂ, ਕਿਉਂਕਿ ਜਿਹੜੇ ਆਲੂ ਹੁੰਦੇ ਆ ਨਾ, ਆਲੂ ਨਹੀਂ ਵਿਚਾਰੇ ਬਣਦੇ, ਮੂੰਗਰੇ ਤਾਂ ਖਬਰਾਂ ਬਣ ਹੀ ਜਾਣ, ਆਲੂ ਥੋੜ੍ਹਾ ਜਿਹਾ ਟਾਈਮ ਲੈਂਦੇ ਆ। ਥੋੜ੍ਹਾ ਹੀ ਪਾਣੀ ਪਾਉਣਾ, ਜ਼ਿਆਦਾ ਨਹੀਂ ਪਾਉਣਾ। ਹੁਣ ਦੇਖਿਓ ਤੁਸੀਂ ਜਦੋਂ ਨੂੰ ਉਹਨੇ ਨੂੰ ਮੈਂ ਕੀ ਕਰਦੀ ਹਾਂ ਜੀ, ਮੈਂ ਗੁੰਨ ਲੈਂਦੀ ਹਾਂ ਆਟਾ। ਮੈਂ ਤੁਹਾਨੂੰ ਦੱਸਦੀ ਹਾਂ, ਨਾਲ ਦੀ ਨਾਲ ਕੰਮ ਜਿਹੜਾ ਹੋ ਜੇ ਉਹਦੇ ਵਰਗੀ ਰੀਸ ਨਹੀਂ। ਆਪਾਂ ਹੁਣ ਆਟਾ ਚੱਕਿਆ, ਪਰਾਂਤ ਚੱਕੀ, ਆਟਾ ਗੁੰਨਿਆ ਤੇ ਫਰਾਈ ਪੈਨ ਦੀ ਡੰਡੀ ਕੀਤੀ ਪਰਲੇ ਪਾਸੇ ਆਪਾਂ। ਲਓ ਜੀ, ਆਪਾਂ ਹੁਣ ਕੀ ਕਰਨਾ ਹੈਗਾ, ਪੂਰਾ ਜ਼ੋਰ ਸ਼ੋਰ ਲਾ ਕੇ ਆਪਾਂ ਆਟਾ ਲੈਣਾ ਗੁੰਨ। ਆਹ ਲਓ ਜੀ, ਰੱਖ ਲਿਆ ਆਪਾਂ ਆਟਾ ਮਲ ਕੇ ਰੱਖ ਲਿਆ, ਪਰਾਂਤ ਸਾਫ਼ ਕਰ ਲਈ। ਲਓ ਜੀ, ਆਪਾਂ ਪਕਾ ਲਈਆਂ ਰੋਟੀਆਂ। ਮੈਂ ਕਹਿੰਦੀ ਹਾਂ ਗਰਮ ਗਰਮ ਲਾਵਾਂਗੇ, ਵੱਡੀਆਂ ਵੱਡੀਆਂ ਲਾ ਲਾਂਗੇ, ਕੋਈ ਜ਼ਰੂਰੀ ਤਾਂ ਨਹੀਂ ਵੀ ਆਪਾਂ ਨਿੱਕਾ ਦਿਖਾਵਾ ਕਰਨਾ ਕਿਤੇ। ਆਹ ਲਓ ਜੀ, ਆਪਾਂ ਰੋਟੀ ਲਈ ਲਾ, ਪਤਲੀਆਂ ਪਤਲੀਆਂ ਰੋਟੀਆਂ। ਮੈਂ ਕਹਿੰਦੀ ਹਾਂ ਕਿਆ ਬਾਤਾਂ ਨੇ, ਇੰਨੀ ਸਵਾਦ ਬਣਦੀ ਹੈਗੀ ਆ। ਤੁਸੀਂ ਵੀ ਜੇ ਅੱਜ ਮੇਰੀ ਵੀਡੀਓ ਦੇਖੀ ਜਾਂਦੇ ਹੋ ਨਾ, ਤਾਂ ਤੁਸੀਂ ਮੂੰਗਰਿਆਂ ਦੀ ਸਬਜ਼ੀ ਜ਼ਰੂਰ ਧਰੋ। ਸੂੰਗਰੇ ਮੂੰਗਰੇ, ਮੈਂ ਮੂੰਗਰੇ ਕਹਿੰਦੀ ਹਾਂ, ਤੁਸੀਂ ਪਤਾ ਨਹੀਂ ਕੀ ਕਹਿੰਦੇ ਹੋ ਭਾਈ, ਮੈਨੂੰ ਨਹੀਂ ਪਤਾ ਹੈਗਾ। ਆਹ ਲਓ ਜੀ, ਆਪਣੇ ਬਣ ਗਏ ਫੁਲਕੇ ਤੇ ਇੱਧਰ ਬਣ ਗਈ ਸਬਜ਼ੀ, ਤੇ ਸਬਜ਼ੀ ਚੱਕ ਕੇ ਆਪਾਂ ਪਾ ਲੈਣੀ ਹੈਗੀ ਹੈ ਜੀ ਬਾਟੀ ਦੇ ਵਿੱਚ। ਤਿਆਰ ਕਰ ਲਿਆ ਸਾਰਾ ਕੁਛ, ਬਾਟੀ ਦੇ ਵਿੱਚ ਸਬਜ਼ੀ ਪਾਈ ਪਈ ਹੈਗੀ ਆਪਾਂ। ਤੇ ਹੁਣ ਕੀ ਕਰਨਾ ਹੈਗਾ ਜੀ, ਚੱਕਣਾ ਤੇ ਬਾਟੀ ਦੇ ਵਿੱਚ ਪਾ ਦੇਣਾ ਜੀ ਘਿਓ। ਠੀਕ ਹੈ ਜੀ, ਘਿਓ ਪਾ ਦੇਣਾ ਬਾਟੀ ਦੇ ਵਿੱਚ। ਮੂੰਗਰਿਆਂ ਦੀ ਜਿਹੜੀ ਸਬਜ਼ੀ ਹੁੰਦੀ ਹੈ ਨਾ, ਆਲੂ ਮੂੰਗਰਿਆਂ ਦੀ, ਇਹ ਘਿਓ ਬਿਨਾਂ ਜਾਵੜੀ ਨਹੀਂ ਸਵਾਦ ਲੱਗਦੀ। ਇਹ ਤਾਂ ਜੇ ਇਹਦੇ ਵਿੱਚ ਇਹਨੂੰ ਕੋਈ ਮਾੜਾ ਮੋਟਾ ਸੁਰਖੀ ਬਿੰਦੀ ਇਹਨੂੰ ਲਾਵਾਂਗੇ, ਫੇਰ ਹੀ ਸਵਾਦ ਲੱਗੂਗੀ। ਕੱਲੀ ਵੀ ਖਾ ਲਈਦੀ ਹੈ, ਪਰ ਚਲੋ ਇੰਨੇ ਨਾਲ ਘਿਓ ਭੋਰਾ ਚਲਿਆ ਜਾਊ, ਕੋਈ ਠੰਡ ਹੀ ਉਤਰੂਗੀ, ਕੋਈ ਘਾਟ ਵਾਧ ਨਹੀਂ ਰਹਿੰਦੀ ਸਰੀਰ ਦੇ ਵਿੱਚ, ਹਨਾ। ਆਹ ਲਓ ਜੀ, ਚੱਕੋ ਜੀ, ਆਪਾਂ ਰੋਟੀ ਵੀ ਲਈ ਚੋਪੜ ਤੇ ਹੁਣ ਆਪਾਂ ਚੱਕਦੇ ਹਾਂ ਆਪਣੀ ਪਲੇਟ ਤੇ ਆਪਾਂ ਲੱਗਦੇ ਹਾਂ ਖਾਣ। ਮੈਂ ਕਹਿੰਦੀ ਹਾਂ, ਮੈਂ ਤੁਹਾਨੂੰ ਕਿਹੜਾ ਟੇਸਟ ਦੱਸਦੀ ਹਾਂ, ਇੱਥੇ ਖੜੀ ਖੜੀ ਖਾਂਦੀ ਹਾਂ ਜਿਵੇਂ ਵਿਆਹ ਦੇ ਵਿੱਚ ਖਾਈ ਜਾਂਦੇ ਹੁੰਦੇ ਨੇ। ਮੈਂ ਕਿਹੜਾ ਤੁਹਾਨੂੰ ਟੇਸਟ ਦੱਸਦੀ ਹਾਂ ਤੇ ਨਾਲੇ ਸਰਦਾਰ ਜੀ ਨੂੰ ਪੁੱਛਦੀ ਹਾਂ ਕਿਵੇਂ ਬਣਿਆ। ਤੇ ਚਲੋ ਜੀ, ਤੁਸੀਂ ਵੀ ਬਣਾ ਕੇ ਖਾ ਲਓ, ਹਨਾ। ਜਿਹਨੇ ਜਿਹਨੇ ਖਾ ਲਈ ਤੇ ਕਮੈਂਟ ਕਰ ਦਿਆ ਕਰੋ, ਵਧੀਆ ਮਿੱਠੇ ਮਿੱਠੇ ਕਮੈਂਟ ਕਰ ਦਿਆ ਕਰੋ, ਪਿੰਡ ਦੱਸ ਦਿਆ ਕਰੋ, ਨਾਂ ਦੱਸ ਦਿਆ ਕਰੋ, ਇੰਨਾ ਨਾਲ ਮੈਨੂੰ ਹੌਸਲਾ ਹੋ ਜਾਂਦਾ ਵੀ ਫਲਾਣੇ ਪਿੰਡ ਤੋਂ ਫਲਾਣੇ ਨਾਂ ਤੋਂ ਜੁੜੇ ਆ। ਲਓ ਜੀ, ਸਾਡੇ ਡਾਕਟਰ ਸਾਹਿਬ ਵੀ ਕਹਿੰਦੇ ਬਹੁਤ ਵਧੀਆ ਬਣਿਆ। ਓਕੇ ਜੀ, thank you ਜੀ, ਬਾਏ ਬਾਏ।